ਜਾਂ ਕੋਈ ਵੀ ਜਿਹੜਾ ਕਰੈਕਟਰ ਤੋਂ ਲੈਸ ਹੋਵੇ, ਉਹਨੂੰ ਆਪਾਂ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ ਕਿ ਫਲਾਨਾ ਤਾਂ ਯਾਰ ਝੰਡੇ ਹੇਠਲਾ ਹੈ। ਇਹ ਗੱਲ ਹੈਗੀ ਆ ਔਰਤ ਤੇ ਜਿਹੜੇ ਕੁਛ ਕੁ ਬੁਰੇ ਕਰੈਕਟਰ ਹੁੰਦੇ ਆ, ਤੇ ਉਦੋਂ ਬਾਅਦ ਕਦੇ ਮੈਂ ਤੁਹਾਨੂੰ ਬੰਦਿਆਂ ਵਾਲਾ ਵੀ ਸੁਣਾਉਂਗਾ। ਉਹ ਜਿਹੜੇ ਕਹਿੰਦੇ ਹੁੰਦੇ ਉਹਨਾਂ ਨੂੰ ਵੀ ਬੰਦੇ ਵੀ ਹੁੰਦੇ ਆ ਝੰਡੇ ਹੇਠਲੇ, ਦੋਨੇ ਤਰ੍ਹਾਂ ਦੀ ਗੱਲ ਲਿਖੀ ਆ। ਪਹਿਲਾਂ ਮੈਂ ਤੁਹਾਨੂੰ ਸੁਣਾਉਣਾ ਵੀ ਕੁਛ ਕੁ ਔਰਤਾਂ ਜਿਹੜੀਆਂ ਕਿ ਸਮਾਜ ਦੇ ਵਿੱਚ, ਸਾਰੀਆਂ ਨੂੰ ਨਹੀਂ ਕਹਿ ਸਕਦੇ, ਭੈਣਾਂ ਨੂੰ ਤੋਂ ਮੈਂ ਮਾਫੀ ਚਾਹੁੰਦਾ ਕਿ ਇਹ ਹਰ ਇੱਕ ਵਾਸਤੇ ਨਹੀਂ ਗਾਣੇ, ਕੁਛ ਕੁ ਕਰੈਕਟਰ ਹੁੰਦੇ ਆ ਆਪਣੇ ਸਮਾਜ ਦੇ ਵਿੱਚ ਬੁਰੇ, ਉਹਨਾਂ ਬਾਰੇ ਇਹ ਗੱਲ ਮੈਂ ਲਿਖੀ ਹੈ। ਸ਼ੇਅਰ ਜ਼ਰੂਰ ਕਰਿਓ। ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਬੇਨਤੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰਿਓ। ਲੈ ਵੀ ਮੈਂ ਤੁਹਾਨੂੰ ਸੁਣਾ ਰਿਹਾ ਇੱਕ ਬੁਰੇ ਕਰੈਕਟਰ ਬਾਰੇ। ਹੋ ਥਾਂ ਥਾਂ ਜੋ ਮੂੰਹ ਮਾਰਦੀ ਆ, ਉਹਨੂੰ ਲੈਸ ਕਰੈਕਟਰ ਕਹਿੰਦੇ ਬਈ। ਜਿਹੜੇ ਘਰ ਪੈਰ ਪਾ ਲਿਆ, ਉਹ ਵਸਦੇ ਕਦੇ ਵੀ ਨਹੀਂ ਰਹਿੰਦੇ। ਹੋ ਥਾਂ ਥਾਂ ਜੋ ਮੂੰਹ ਮਾਰਦੀ, ਉਹਨੂੰ ਲੈਸ ਕਰੈਕਟਰ ਕਹਿੰਦੇ ਬਈ। ਜਿਹੜੇ ਘਰ ਪੈਰ ਪਾ ਲਿਆ, ਉਹ ਵਸਦੇ ਕਦੇ ਨਹੀਂ ਓ ਰਹਿੰਦੇ। ਓਏ ਇੱਕ ਨੂੰ ਉਹ ਲੁੱਟ ਪੁੱਟ ਕੇ ਫੇਰ ਦੂਜੇ ਵੱਲ ਖਿੱਚਦੀ ਤਿਆਰੀ, ਹੁੰਦੀ ਜਮਾਂ ਝੰਡੇ ਹੇਠਲੀ, ਜਿਉਂਦੇ ਖਸਮ ਤੋਂ ਲਾਵੇ ਜਿਹੜੀ ਯਾਰੀ। ਹੁੰਦੀ ਜਮਾਂ ਝੰਡੇ ਹੇਠਲੀ, ਜਿਉਂਦਾ ਖਸਮ ਤੇ ਲਾਵੇ ਜਿਹੜੀ ਯਾਰੀ। ਥਾਂ ਥਾਂ ਜੋ ਮੂੰਹ ਮਾਰਦੀ, ਉਹਨੂੰ ਲੈਸ ਕਰੈਕਟਰ ਕਹਿੰਦੇ ਬਈ। ਜਿਹੜੇ ਘਰ ਪੈਰ ਪਾ ਲਿਆ, ਉਹ ਵਸਦੇ ਕਦੇ ਵੀ ਨਹੀਂ ਰਹਿੰਦੇ ਓਏ। ਇੱਕ ਨੂੰ ਉਹ ਲੁੱਟ ਪੁੱਟ ਕੇ ਫੇਰ ਦੂਜੇ ਵੱਲ ਖਿੱਚਦੀ ਤਿਆਰੀ, ਹੁੰਦੀ ਜਮਾਂ ਝੰਡੇ ਹੇਠਲੀ, ਜਿਉਂਦੇ ਖਸਮ ਤੋਂ ਲਾਵੇ ਜਿਹੜੀ ਯਾਰੀ ਓਏ, ਹੁੰਦੀ ਜਮਾਂ ਝੰਡੇ ਹੇਠਲੀ। ਹੋ ਧਰਤੀ ਵੀ ਪਾਟ ਜਾਂਦੀ ਆ, ਗੱਲਾਂ ਵੱਡੀਆਂ ਤੋਂ ਵੱਡੀਆਂ ਮਾਰੇ ਬਈ। ਚੌੜੀ ਹੋ ਹੋ ਐ ਤੁਰਦੀ, ਜਿਵੇਂ ਲੋਕਾਂ ਨੂੰ ਪਤਾ ਹੀ ਨਹੀਂ ਉਹਦੇ ਬਾਰੇ। ਧਰਤੀ ਵੀ ਪਾਟ ਜਾਂਦੀ ਆ, ਗੱਲਾਂ ਵੱਡੀਆਂ ਤੋਂ ਵੱਡੀਆਂ ਮਾਰੇ ਓਏ। ਚੌੜੀ ਹੋ ਹੋ ਐ ਤੁਰਦੀ, ਜਿਵੇਂ ਲੋਕਾਂ ਨੂੰ ਪਤਾ ਹੀ ਨਹੀਂ ਉਹਦੇ ਬਾਰੇ। ਤੇ ਗੱਲ ਜੇ ਕੋਈ ਸੱਚੀ ਆਖ ਦੇ, ਓਥੋਂ ਝੱਟ ਦੇਣੇ ਮਾਰ ਜੇ ਉਡਾਰੀ ਬਈ। ਹੁੰਦੀ ਜਮਾਂ ਝੰਡੇ ਹੇਠਲੀ, ਜਿਉਂਦੇ ਖਸਮ ਤੋਂ ਲਾਵੇ ਜਿਹੜੀ ਯਾਰੀ ਵੇ। ਹੁੰਦੀ ਵੀਰੇ ਝੰਡੇ ਹੇਠਲੀ, ਜਿਉਂਦਾ ਖਸਮ ਤੇ ਲਾਵੇ ਜਿਹੜੀ ਯਾਰੀ। ਹਾਂ, ਰੋ ਰੋ ਕੇ ਸੱਚੀ ਬਣ ਜੇ, ਪੁੱਤ ਕਿਸੇ ਦਾ ਏ ਜਿਹੜੀ ਮਰਵਾਉਂਦੀ ਵੇ। ਮਰ ਗਏ ਜ਼ਮੀਰ ਅੰਦਰੋਂ, ਉਹਦੀ ਅੱਖ 'ਚ ਸ਼ਰਮ ਨਹੀਂ ਆਉਂਦੀ ਵੇ। ਰੋ ਰੋ ਕੇ ਸੱਚੀ ਬਣ ਜੇ, ਪੁੱਤ ਕਿਸੇ ਦਾ ਏ ਜਿਹੜੀ ਮਰਵਾਉਂਦੀ ਬਈ। ਮਰ ਗਏ ਜ਼ਮੀਰ ਅੰਦਰੋਂ, ਉਹਦੀ ਅੱਖ 'ਚ ਸ਼ਰਮ ਨਹੀਂ ਆਉਂਦੀ। ਮੈਂ ਗਿਣ ਗਿਣ ਲਊਂ ਬਦਲੇ, ਕਾਲੇ ਮੋੜ ਨਾਲ ਫਸੀ ਆ ਗਰਾਰੀ। ਹੁੰਦੀ ਜਮਾਂ ਝੰਡੇ ਹੇਠਲੀ, ਜਿਉਂਦਾ ਖਸਮ ਤੇ ਲਾਵੇ ਜਿਹੜੀ ਯਾਰੀ ਵੇ। ਹੁੰਦੀ ਜਮਾਂ ਝੰਡੇ ਹੇਠਲੀ, ਜਿਉਂਦੇ ਖਸਮ ਤੋਂ ਲਾਵੇ ਜਿਹੜੀ ਯਾਰੀ। ਸੋ ਸ਼ੇਅਰ ਕਰਿਓ ਭਰਾਵੋ। ਤੇ ਇੱਕ ਮੇਰੀ ਬੇਨਤੀ ਆ, ਬਹੁਤ ਭਰਾ ਮੈਨੂੰ ਸਵਾਲ ਪੁੱਛਦੇ ਆ, ਬਾਈ ਤੂੰ ਕਿਹੜੀ ਜਗ੍ਹਾ ਤੋਂ ਐ, ਕਿੱਥੇ ਰਹਿਣਾ ਤੂੰ, ਹਨਾ। ਉਹ ਕਈ ਭਰਾਵਾਂ ਦਾ ਮੈਂ ਕਮੈਂਟ ਪੜ੍ਹਿਆ, ਉਹਨਾਂ ਦਾ ਮੈਂ ਜਵਾਬ ਦੇ ਦਿੰਦਾ। ਬਾਈ, ਬਠਿੰਡਾ ਜ਼ਿਲ੍ਹਾ ਹੈ ਮੇਰਾ ਤੇ ਮੌੜ ਮੰਡੀ ਦੇ ਨੇੜੇ ਮੇਰਾ ਪਿੰਡ ਹੈ ਮੌੜ। ਸਾਡੇ ਇੱਥੇ ਦੋ ਤਿੰਨ ਮੌੜ ਨੇ, ਛੋਟੇ ਮੌੜ, ਵੱਡੇ ਮੌੜ, ਮੌੜ ਚੜ੍ਹਤ ਸਿੰਘ। ਬਠਿੰਡਾ ਬਾਈ ਜ਼ਿਲ੍ਹਾ ਹੈ, ਮਾਨਸਾ ਤੇ ਬਠਿੰਡੇ ਦੇ ਸੰਨ 'ਚ ਇੱਕ ਛੋਟਾ ਜਿਹਾ ਕਸਬਾ ਪੈਂਦਾ ਮੌੜ ਮੰਡੀ, ਉਹ ਤੋਂ ਮੇਰਾ 2 ਕਿਲੋਮੀਟਰ ਪਿੰਡ ਹੈ ਪਾਸੇ ਤੇ। ਸੋ ਬਹੁਤ ਭਰਾਵਾਂ ਨੇ ਕਈ ਵਾਰ ਕਮੈਂਟ ਕਰਿਆ, ਅਗਲਾ ਕਹਿੰਦਾ ਪਤਾ ਨਹੀਂ ਵੀ ਇਹ ਦੱਸਦਾ ਹੀ ਨਹੀਂ। ਦੱਸਣ ਨੂੰ ਬਾਈ ਐਡੇ ਆਪਾਂ ਕੋਈ ਬਾਹਲੇ ਵੱਡੇ ਕਲਾਕਾਰ ਨਹੀਂ, ਜਿੰਨਾ ਕੁ ਪ੍ਰਮਾਤਮਾ ਨੇ ਦਿਮਾਗ ਬਖਸ਼ਿਆ ਹੈ ਨਾ, ਓਨਾ ਕੁ ਆਪਾਂ ਤੁਹਾਨੂੰ ਸੁਣਾ ਦਿੰਨੇ ਆ। ਬਸ ਜੇ ਮੈਂ ਇੱਕ ਰੀਲ ਪਾਈ ਸੀ, ਉਹ ਮੈਂ ਤੁਹਾਨੂੰ ਸੁਣਾ ਦਿੰਦਾ ਕਿ ਜੇ ਜਿਹੜੇ ਬਾਬੇ ਹੁੰਦੇ ਆ, ਬਾਬਿਆਂ ਤੇ ਮੈਂ ਥੋੜ੍ਹਾ ਜਿਹਾ ਵੱਧ ਤਵਾ ਲਾਉਣਾ। ਮੈਨੂੰ ਕਹਿੰਦੇ ਵੀ ਆ ਲੋਕ ਵੀ ਤੂੰ ਕੀ ਲੈਣਾ, ਤੂੰ ਬਾਹਲਾ ਤਵਾ ਲਾਉਣਾ, ਪਰ ਮੈਨੂੰ ਐ ਹੁੰਦਾ ਵੀ ਯਾਰ ਜੇ ਕੋਈ ਸਮਝ ਜੇ, ਹਨਾ। ਇੱਕ ਜਿਵੇਂ ਹੁਣ ਆਪਣੇ ਗਾਹਾਂ ਸ਼ਹੀਦੀ ਦਿਹਾੜੇ ਆਉਣਗੇ, ਚਲੋ ਭਾਵੇਂ ਉਹਨਾਂ 'ਚ ਟਾਈਮ ਹੈ ਹਜੇ 12ਵੇਂ ਮਹੀਨੇ 'ਚ ਹੈ, ਹਨਾ। ਉਹਨਾਂ ਦੇ ਮੈਂ ਗਾਣਾ ਲਿਖਿਆ ਸੀਗਾ, ਮੈਨੂੰ ਬਹੁਤ ਲੋਕਾਂ ਨੇ ਪਿਆਰ ਦਿੱਤਾ ਸੀ ਤੇ ਉਹ ਮੈਂ ਤੁਹਾਨੂੰ ਇੱਕ ਉਹਦਾ ਪੈਰਾ ਸੁਣਾਉਣਾ। ਉਹ ਮੈਂ ਹੁਣ ਮੇਰਾ ਸਿਰ ਨੰਗਾ ਹੈ ਨਾ, ਥੋੜ੍ਹਾ ਜਿਹਾ ਧਾਰਮਿਕ ਗਾਣਾ ਗਾਉਣਾ ਗਲਤ ਹੈ ਸਿਰ ਨੰਗੇ 'ਚ, ਫਿਰ ਵੀ ਮੈਂ ਤੁਹਾਨੂੰ ਇੱਕੋ ਹੀ ਪੈਰਾ ਸੁਣਾਊਂਗਾ ਤੇ ਮੈਂ ਬਹੁਤ ਜਲਦੀ ਸਾਰਾ ਗਾਣਾ ਪਾਊਂਗਾ। ਜ਼ਰੂਰ ਸਪੋਰਟ ਕਰਿਓ ਤੇ ਗੌਰ ਕਰਿਓ ਉਸ ਚੀਜ਼ ਤੇ। ਮੈਂ ਉਹ ਤੁਹਾਨੂੰ ਇੱਕ ਪੈਰਾ ਸੁਣਾ ਦਿੰਦਾ ਉਹਦਾ। ਹੋ ਤੁਸੀਂ ਧੀਆਂ ਪੁੱਤ ਜਿਹੜੀ ਰੁੱਤੇ ਵਾਰ ਤੇ, ਅਸੀਂ ਓਸੇ ਰੁੱਤ ਧੀਆਂ ਪੁੱਤ ਵਿਆਹੁਨੇ ਆਂ। ਸੋਡਾ ਵਿਛੜਿਆ ਜਦੋਂ ਪਰਿਵਾਰ ਸੀ, ਅਸੀਂ ਪੈਲਸਾਂ 'ਚ ਖੁਸ਼ੀਆਂ ਮਨਾਉਨੇ ਆਂ। ਵਿਛੜਿਆ ਜਦੋਂ ਪਰਿਵਾਰ ਸੀ, ਅਸੀਂ ਪੈਲਸਾਂ 'ਚ ਖੁਸ਼ੀਆਂ ਮਨਾਉਨੇ ਆਂ। ਦਾਤਾ ਭੁੱਲ ਗਏ ਆਂ ਸਭ ਕੁਰਬਾਨੀਆਂ, ਤਾਂ ਹੀ ਸਜ਼ਾ ਦੇ ਵੀ ਅਸੀਂ ਹੱਕਦਾਰ ਆਂ। ਬਾਜਾਂ ਵਾਲਿਆ ਕੁਰਾਹੇ ਕੌਮ ਪੈ ਗਈ, ਉਹਨਾਂ ਵਿੱਚੋਂ ਇੱਕ ਮੈਂ ਵੀ ਗੁਨਾਹਗਾਰ ਆਂ। ਬਾਜਾਂ ਵਾਲਿਆ ਕੁਰਾਹੇ ਕੌਮ ਪੈ ਗਈ, ਉਹਨਾਂ ਵਿੱਚੋਂ ਇੱਕ ਮੈਂ ਵੀ ਗੁਨਾਹਗਾਰ ਆਂ। ਸੋ ਆਪਾਂ ਗੁਨਾਹਗਾਰ ਆਂ ਬਈ, ਕਿਉਂਕਿ ਜਦੋਂ ਹੁਣ ਸ਼ਹੀਦੀ ਦਿਹਾੜੇ ਚੱਲਣਗੇ, ਮਾਫ ਕਰਨਾ ਮੈਂ ਜੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੇ। ਆਪਣੇ ਲੋਕਾਂ ਦੇ ਜਦੋਂ 12ਵੇਂ ਮਹੀਨੇ ਚੱਲ ਪੈਂਦੇ ਆ ਹਨਾ ਵੀ ਸਾਹਿਬਜ਼ਾਦਿਆਂ ਦੇ ਸ਼ਹੀਦੀ, ਸਾਰਾ ਪਰਿਵਾਰ ਹੀ ਵਿਛੜ ਗਿਆ ਸੀ ਗੁਰੂ ਸਾਹਿਬ ਦਾ। ਪਰ ਆਪਣੇ ਲੋਕ ਵਿੱਚ ਉਦੋਂ ਵਿਆਹ ਵੀ ਰੱਖਦੇ ਆ, ਪੈਲਸਾਂ 'ਚ ਮੀਟ ਸ਼ਰਾਬਾਂ ਚੱਲਦੀਆਂ। ਮੈਂ ਇਹ ਚੀਜ਼ਾਂ ਦੇਖੀਆਂ ਹੋਈਆਂ, ਆਪਣੇ ਨੇੜੇ ਇੱਥੇ ਪੈਲਸ ਹੈ ਇੱਕ, ਮੈਂ ਇਹ ਚੀਜ਼ਾਂ ਦੇਖ ਕੇ ਲਿਖਿਆ। ਮੈਂ ਸਾਰਾ ਗਾਣਾ ਤੁਹਾਨੂੰ ਜ਼ਰੂਰ ਸੁਣਾਊਂਗਾ ਕਦੇ। ਸੋ ਬੇਨਤੀ ਮੇਰੀ ਇੰਨੀ ਕੁ ਆ ਵੀ ਬਾਈ ਬਣ ਕੇ ਸਪੋਰਟ ਕਰਿਆ ਕਰੋ, ਸ਼ੇਅਰ ਵੀਡੀਓ ਕਰਿਆ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ ਕਹੋ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲੈਣ। ਤੇ ਇੱਕ ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਭਰਾ ਮੈਨੂੰ ਪੁੱਛਦੇ ਰਹਿੰਦੇ ਆ ਬਹੁਤ ਵੀਰੇ ਵੀ ਬਾਈ ਤੂੰ ਕਿੱਥੋਂ ਹੈ, ਭੈਣਾਂ ਵੀ ਪੁੱਛਦੀਆਂ, ਬਠਿੰਡਾ ਜ਼ਿਲ੍ਹਾ ਹੈ ਬਾਈ ਮੇਰਾ। ਬਠਿੰਡੇ ਜਦੋਂ ਆਪਾਂ ਮਾਨਸਾ ਤੋਂ ਜਾਂਦੇ ਹਾਂ ਬਠਿੰਡੇ ਨੂੰ, ਰਾਹ 'ਚ ਇੱਕ ਛੋਟਾ ਜਿਹਾ ਟਾਊਨ ਪੈਂਦਾ ਹੈ, ਕਸਬਾ ਕਹਿ ਲਓ, ਮੌੜ ਮੰਡੀ, ਉਹਦੇ ਨੇੜੇ ਮੇਰਾ ਪਿੰਡ ਹੈ। ਸਾਡੇ ਇੱਥੇ ਚਾਰ ਮੌੜ ਹੈ, ਛੋਟੇ ਮੌੜ, ਵੱਡੇ ਮੌੜ, ਮੌੜ ਕਲਾਂ ਕਹਿ ਲਓ, ਮੌੜ ਖੁਰਦ ਵੀ ਕਹਿ ਸਕਦੇ ਆ ਚਲੋ, ਤੇ ਮੌੜ ਚੜ੍ਹਤ ਸਿੰਘ। ਚਾਰ ਪਿੰਡ ਆ ਸਾਡੇ ਇੱਥੇ, ਇੱਕ ਪਿੰਡ ਉਹਨਾਂ ਚੋਂ ਮੇਰਾ ਹੈ। ਤੇ ਕਿਸੇ ਭਰਾ ਨੇ ਚਲੋ ਵਿੱਚ ਇੱਕ ਤਾਂ ਮੇਰੀ ਬੇਨਤੀ ਹੈ, ਕਈ ਭਰਾ ਨਾ ਦਾਰੂ ਪੀ ਕੇ ਫੋਨ ਲਾ ਲੈਂਦੇ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਮੇਰਾ ਨੰਬਰ ਮੈਂ ਤੁਹਾਨੂੰ ਦੇ ਦੇਣਾ, ਚਲੋ ਕੋਈ ਐਡਾ ਆਪਾਂ ਕਿਹੜਾ ਕੋਈ ਗਾਹਾਂ ਮੁੱਖ ਮੰਤਰੀ ਆ। ਨੰਬਰ ਮੇਰਾ ਹੈਗਾ 9877365831, 9877365831। ਤੇ ਇੱਕ ਮੈਂ ਤੁਹਾਨੂੰ ਆਪਦੀ ਯਾਦ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਚਾਹੁੰਦਾ ਕਿ ਜਦੋਂ ਮੈਂ 7ਵੀਂ 'ਚ ਸੀਗਾ, ਸਕੂਲ 'ਚ ਸਾਡੇ ਟੀਚਰ ਸਾਹਿਬ ਸੀਗੇ, ਸ਼ਾਇਦ ਉੱਧਰਲੇ ਪਿੰਡਾਂ ਦਾ ਕੋਈ ਜੁੜਿਆ ਹੋਵੇ, ਬੰਤ ਸਿੰਘ ਹੁੰਦੇ ਸੀ, ਬੁਢਲਾਡੇ ਵਾਲਾ ਪਿੰਡ ਸੀ ਉਹਨਾਂ ਦਾ, ਦਿਉਣ ਕੋਲੇ, ਬਠਿੰਡੇ ਤੋਂ ਅੱਗੇ ਬੁਢਲਾਡੇ ਵਾਲਾ। ਉਹ ਮੈਨੂੰ ਮਤਲਬ ਜਦੋਂ ਮੈਂ ਪਹਿਲਾਂ ਪੜ੍ਹਦਾ ਸੀ, ਉਹ ਮੈਨੂੰ ਕਹਿੰਦੇ ਹੁੰਦੇ ਵੀ ਤੂੰ ਗਾਣਾ ਸੁਣਾ।
ਵੀ ਗਾਣਾ ਸੁਣਾ। ਜਦੋਂ ਮੈਂ ਗਾਉਂਦਾ, ਉਹ ਮੈਨੂੰ ਕਹਿੰਦੇ, ਉਦੋਂ ਮੈਂ ਮਤਲਬ ਇੰਨੀ ਇਹਨਾਂ ਚੀਜ਼ਾਂ ਬਾਰੇ ਨੌਲੇਜ ਨਹੀਂ ਸੀ। ਉਹ ਮੈਨੂੰ ਕਹਿੰਦਾ ਵੀ ਤੂੰ ਕਲਾਕਾਰ ਬਣ ਜਾਏਗਾ, ਤੂੰ ਗਾਇਆ ਕਰ। ਪਰ ਘਰੇਲੂ ਰੁਝੇਵੇਂ ਹੈ ਨਾ, ਵੀ ਥੋੜ੍ਹਾ ਜਿਹਾ ਪਰਿਵਾਰ ਪਿੱਛੋਂ ਬਹੁਤ ਜ਼ਿਆਦਾ ਗਰੀਬ ਸੀ ਤੇ ਇੱਧਰ ਜਿਹੜੀ ਇਹ ਲਾਈਨ ਹੈ ਨਹੀਂ ਚੁਣ ਸਕੇ। ਤੇ ਬਾਕੀ ਮੈਂ ਤੁਹਾਨੂੰ ਉਦੋਂ ਦੀ ਇੱਕ ਯਾਦ ਹੈ ਮੇਰੀ, ਉਹ ਸੁਣਾਉਣਾ, ਦੱਸਿਓ ਤੁਸੀਂ ਕਿਵੇਂ ਲੱਗਿਆ, ਹੈ ਨਾ। ਉਹ ਮੈਥੋਂ ਗਾਣਾ ਉਹ ਬਹੁਤ ਸੁਣਦੇ, ਮੈਨੂੰ ਕਹਿੰਦੇ ਕਲਾਕਾਰਾ ਖੜ੍ਹਾ ਹੋ ਤੇ ਉਹ ਗਾਣਾ ਸੁਣਾ, ਰਾਂਝੇ ਦਾ ਪ੍ਰਿੰਸੀਪਲ ਜੀ। ਉਹ ਮੈਂ ਗਾਉਂਦਾ ਬਹੁਤ ਬਹੁਤ ਥਾਂ ਮੈਂ ਗਾਇਆ ਉਹ ਸਕੂਲ 'ਚ ਵੀ, ਤੇ ਆਪਣੇ ਇੱਥੇ ਡੇਰਾ ਉੱਥੇ ਵੀ ਮੈਂ ਇੱਕ ਵਾਰੀ ਗਾਇਆ ਸੀ। ਉਦੋਂ ਛੋਟੇ ਸੀ ਅਸੀਂ। ਉਦੋਂ ਮੇਰੇ ਤਾਏ ਦਾ ਮੁੰਡਾ ਸੀ, ਦੋ ਮੁੰਡੇ ਸੀ ਉਹ ਵੀ ਇੱਕ ਮੇਰੇ ਨਾਲ ਗਾਉਂਦਾ ਹੁੰਦਾ, ਉਹਦੀ ਆਵਾਜ਼ ਵੀ ਵਧੀਆ ਮੇਰੇ ਨਾਲ ਮੇਲ ਖਾਂਦੀ ਸੀ। ਅਸੀਂ ਕਵਿੱਛਰੀ ਗਾਉਂਦੇ ਜ਼ਿਆਦਾਤਰ, ਜਿਵੇਂ ਉਦੋਂ ਭਾਈ ਤਾਰੂ ਸਿੰਘ ਦੀ ਕੈਸਟ ਆਈ ਸੀ, ਅਲਬੇਲਾ ਸਾਹਿਬ ਉਦੋਂ ਬਹੁਤ ਹਿੱਟ ਸੀਗੇ। ਉਦੋਂ ਅਸੀਂ ਜ਼ਿਆਦਾ ਗਾਉਂਦੇ ਧੌਣ ਉੱਚੀ ਕਰਕੇ ਜਿਉਣਾ ਜਾਣਦੇ ਗੱਭਰੂ ਪੰਜਾਬ ਦੇ, ਤੇ ਜਾਂ ਇੱਕ ਸੀਗਾ ਵੀ ਕਦੋਂ ਚੜ੍ਹੇਗਾ ਪੰਜਾਬ ਦੇ ਆ ਸੂਰਜਾ ਵੇ ਦੁਨੀਆ ਤੇ ਫੇਰ ਮੁੜ ਕੇ, ਮਹਾਰਾਜਾ ਰਣਜੀਤ ਸਿੰਘ ਦਾ ਸੀ। ਉਦੋਂ ਇੰਨੀ ਜਾਣਕਾਰੀ ਨਹੀਂ ਸੀ ਤੁਹਾਨੂੰ, ਮੈਂ ਐਵੇਂ ਕਹਿ ਦਿਆਂ। ਅਸੀਂ ਕੈਸਟ ਸੁਣ ਲੈਂਦੇ, ਉਹਦੇ ਚੋਂ ਜਿਹੜਾ ਗਾਣਾ ਯਾਦ ਆਉਂਦਾ। ਫਿਰ ਮੈਂ ਲਾਭ ਹੀਰੇ ਦੇ ਗਾਣੇ ਬਹੁਤ ਗਾਏ ਆ। ਮੈਂ ਤੁਹਾਨੂੰ ਪਹਿਲਾਂ ਰਾਂਝੇ ਦਾ ਪ੍ਰਿੰਸੀਪਲ ਜੀ, ਕਿਉਂਕਿ ਅੱਜ ਮੈਨੂੰ ਉਹ ਸਰ ਦੀ ਸ਼ਾਇਦ ਮੌਤ ਹੋ ਗਈ ਸਾਡੇ ਦੀ, ਤੇ ਉਹ ਮੈਥੋਂ ਸੁਣਦੇ ਹੁੰਦੇ, ਉਹ ਤੁਹਾਨੂੰ ਸੁਣਾ ਰਿਹਾ। ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ, ਕਰ ਦੇਵੋ ਇਹਨੂੰ ਬਸ ਮਾਫ ਇੱਕ ਵਾਰ ਜੀ। ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ, ਕਰ ਦੇਵੋ ਇਹਨੂੰ ਬਸ ਮਾਫ ਇੱਕ ਵਾਰ ਜੀ। ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਇਸ ਗੱਲ ਦੀ ਗਵਾਹੀ ਮੈਂ ਭਰਾਂ, ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟਿਓ ਨਾ ਕਾਲਜ ਚੋਂ ਨਾ, ਮੇਰੇ ਸੋਹਣੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟਿਓ ਨਾ ਕਾਲਜ ਚੋਂ ਨਾ। ਕੱਲ੍ਹ ਦੀ ਆ ਗੱਲ ਇਹ, ਮੈਂ ਤੇ ਮੇਰਾ ਸੋਹਣਾ ਦੋਨੇ ਮੇਨ ਰੋਡ ਉੱਤੇ ਤੁਰੇ ਆਉਂਦੇ ਸੀ। ਕਾਲਜ ਦੇ ਵੱਡੇ ਬੌਸ ਬਣੇ ਜੋ ਮਦਈ, ਹੁਣ ਤੱਕ ਮੈਨੂੰ ਸੀਟੀਆਂ ਵਜਾਉਂਦੇ ਸੀ। ਕੱਲ੍ਹ ਦੀ ਆ ਗੱਲ ਇਹ, ਮੈਂ ਤੇ ਮੇਰਾ ਸੋਹਣਾ ਦੋਨੇ ਮੇਨ ਰੋਡ ਉੱਤੇ ਤੁਰੇ ਆਉਂਦੇ ਸੀ।
ਕਾਲਜ ਦੇ ਵੱਡੇ ਬੌਸ ਬਣੇ ਜੋ ਮਦਈ, ਹੁਣ ਤੱਕ ਮੈਨੂੰ ਸੀਟੀਆਂ ਵਜਾਉਂਦੇ ਸੀ। ਦੱਸੋ ਕਿਹੜਾ ਆਸ਼ਿਕ ਮਸ਼ੂਕ ਨਾਲ ਛੇੜਖਾਨੀ, ਦੱਸੋ ਕਿਹੜਾ ਆਸ਼ਿਕ ਮਸ਼ੂਕ ਨਾਲ ਛੇੜਖਾਨੀ, ਅੱਖਾਂ ਮੂਹਰੇ ਜਰ ਲੂ ਭਲਾ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟਿਓ ਨਾ ਕਾਲਜ ਚੋਂ ਨਾ। ਮੇਰੇ ਸੋਹਣੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟਿਓ ਨਾ ਕਾਲਜ ਚੋਂ ਨਾ। ਚੰਗਾ ਹੁਣ ਸੋਡੇ ਮੂਹਰੇ ਜ਼ੋਰ ਕੀ ਆ ਮੇਰਾ, ਮੈਂ ਤਾਂ ਕਰ ਲਈਆਂ ਮਿੰਨਤਾਂ ਬਥੇਰੀਆਂ। ਮੈਂ ਵੀ ਚੱਲੀ ਚੰਗਾ ਵੱਡੇ ਰੁੱਖਾਂ ਵਾਲੇ ਨਾਲ, ਲੋ ਚੱਕ ਲੋ ਕਿਤਾਬਾਂ ਆ ਵੀ ਮੇਰੀਆਂ। ਚੰਗਾ ਹੁਣ ਸੋਡੇ ਮੂਹਰੇ ਜ਼ੋਰ ਕੀ ਆ ਮੇਰਾ, ਮੈਂ ਤਾਂ ਕਰ ਲਈਆਂ ਮਿੰਨਤਾਂ ਬਥੇਰੀਆਂ। ਮੈਂ ਵੀ ਚੱਲੀ ਚੰਗਾ ਵੱਡੇ ਰੁੱਖਾਂ ਵਾਲੇ ਨਾਲ, ਲੋ ਚੱਕ ਲੋ ਕਿਤਾਬਾਂ ਆ ਵੀ ਮੇਰੀਆਂ। ਸੱਜਣਾ ਦੇ ਬਿਨਾਂ ਦੱਸੋ ਕਾਹਦੀਆਂ ਪੜ੍ਹਾਈਆਂ, ਸੱਜਣਾ ਦੇ ਬਿਨਾਂ ਦੱਸੋ ਕਾਹਦੀਆਂ ਪੜ੍ਹਾਈਆਂ, ਲੱਗੇ ਕਾਲਜ ਇਹ ਸੁੰਨੀ ਜਿਹੀ ਸਰਾਂ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟਿਓ ਨਾ ਕਾਲਜ ਚੋਂ ਨਾ। ਮੇਰੇ ਸੋਹਣੇ ਦਾ ਪ੍ਰਿੰਸੀਪਲ ਜੀ, ਹਾੜੇ ਕੱਟਿਓ ਨਾ ਕਾਲਜ ਚੋਂ ਨਾ। ਸੋ ਇੱਕ ਤਾਂ ਇਹ ਗਾਣਾ ਸੀਗਾ। ਇੱਕ ਮੈਂ ਗਾਉਂਦਾ ਹੁੰਦਾ ਸੀਗਾ, ਅੱਖੀਆਂ ਤਾਂ ਚੰਨਾ ਉਹੀ ਤੇਰੀਆਂ, ਝਾਕਣੀ ਚ ਪੈ ਗਿਆ ਫਰਕ ਗੇ, ਲਾਭ ਹੀਰਾ ਸਾਹਿਬ ਦਾ। ਤੇ ਇੱਕ ਸੀਗਾ ਜੀ ਮੇਜਰ ਰਾਜਸਥਾਨੀ ਦਾ ਗਾਣਾ ਆਇਆ ਸੀ, ਜਿਹੜਾ ਵਾਂਗ ਭਮੀਰੀ ਘੁੰਮਦਾ ਸੀ ਉਹ ਮੰਜੇ ਉੱਤੇ ਬਿਮਾਰ ਪਿਆ, ਨੀ ਤੂੰ ਡੋਲੀ ਚੜ੍ਹ ਗਈ ਗੈਰਾਂ ਦੀ, ਗਮ ਤੇਰਾ ਉਹਨੂੰ ਮਾਰ ਗਿਆ। ਏਦਾਂ ਜੇ ਕਰਕੇ ਗਾਣਾ ਸੀ, ਉਹ ਮੈਨੂੰ ਥੋੜ੍ਹਾ ਜਿਹਾ ਭੁੱਲ ਗਿਆ, ਮੈਂ ਯਾਦ ਕਰਕੇ ਤੁਹਾਨੂੰ ਕਦੇ ਸੁਣਾਊਂਗਾ ਉਹ ਵੀ। ਉਹਦੇ ਬੋਲ ਸੀਗੇ, ਜਾ ਮਿਲ ਲੈ ਝੱਲੀਏ ਨੀ, ਯਾਰ ਤੇਰਾ ਪਿਆ ਏ ਮਰਨ ਕਿਨਾਰੇ, ਖਾਣਾ ਪੀਣਾ ਛੱਡ ਗਿਆ ਨੀ, ਪਾਣੀ ਥੋੜ੍ਹਾ ਥੋੜ੍ਹਾ ਲੰਘੇ, ਕੁਝ ਬੋਲਦਾ ਚੱਲਦਾ ਨੀ, ਚੀਜ਼ ਇਸ਼ਾਰੇ ਦੇ ਨਾਲ ਮੰਗੇ। ਬਹੁਤ ਸੋਹਣੇ ਗਾਣੇ ਸੀ, ਉਹਨਾਂ ਨੂੰ ਸੁਣ ਕੇ ਬਾਈ ਰੂਹ ਨੂੰ ਸਕੂਨ ਮਿਲਦਾ ਸੀ, ਜਿਹੜੇ ਨਵੇਂ ਪੁਰਾਣੇ ਗਾਣੇ। ਸੋ ਇੱਕ ਬਲਕਾਰ ਸਿੱਧੂ ਦਾ ਆਇਆ ਸੀਗਾ ਗਾਣਾ ਉਦੋਂ, ਅੱਜ ਕੱਲ੍ਹ ਤਾਂ ਮਾਂ ਦੀਏ ਮੋਮਬੱਤੀਏ ਨੀ ਤੇਰਾ ਚਾਨਣ ਰਹਿੰਦਾ ਹੋਰਾਂ ਨੂੰ। ਸੋ ਇਹ ਜਿਹੜੇ ਸੈਡ ਗਾਣੇ ਸੀ ਬਈ, ਅੱਜ ਵੀ ਜੇ ਤੁਸੀਂ ਸੁਣੋਗੇ ਤੁਹਾਨੂੰ ਵਧੀਆ ਲੱਗੂਗਾ, ਹਨਾ। ਜਿਹੜੇ ਹੁਣ ਵਾਲੇ ਗਾਣੇ ਉਹ ਥੋੜ੍ਹਾ ਜਿਹਾ ਹੋਰ ਹਿਸਾਬ ਦੇ ਆ, ਉਹ ਚੱਕ ਲਓ ਧਰ ਲਓ। ਸੋ ਜਿੰਨੇ ਵੀ ਜੁੜੇ ਹੋ ਭੈਣ ਭਰਾ, ਬਹੁਤ ਬਹੁਤ ਧੰਨਵਾਦ ਬਾਈ। ਸ਼ੇਅਰ ਵੀਡੀਓ ਲਾਜ਼ਮੀ ਕਰਿਓ ਤੇ ਜਿਹੜੇ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਿਓ। ਸੋ ਕਮੈਂਟ ਕੋਈ ਵੀ ਸ਼ੋਅ ਨਹੀਂ ਹੋ ਰਿਹਾ ਬਾਈ, ਮੈਂ ਕੋਸ਼ਿਸ਼ ਕਰਦਾ ਜਵਾਬ ਦੇਣ ਦੀ।
ਜੁੜੇ ਤਾਂ ਬਹੁਤ ਭਰਾ ਬੈਠੇ ਆ, ਧੰਨਵਾਦ ਬਾਈ। ਇੱਕ ਤਾਂ ਲਾਇਕ ਕਰਿਓ ਵੀਡੀਓ ਤੇ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਬਾਈ, ਜਰੂਰ ਕਰਿਓ। ਸੋ ਫੇਰ ਹਾਜ਼ਰ ਹੋਵਾਂਗੇ ਕੋਈ ਨਵਾਂ lokthth, ਨਵਾਂ ਰੰਗ ਲੈ ਕੇ। ਸੋ ਕਈ ਭਰਾ ਵਿੱਚ ਨਾ ਮੈਨੂੰ ਜਿਵੇਂ ਕਮੈਂਟ ਕਰਨ ਲੱਗ ਜਾਂਦੇ ਆ, ਬਾਈ ਆਹ ਸੁਰ ਨਹੀਂ ਹੈਗਾ। ਹਜੇ ਤਾਂ ਭਰਾਵੋ ਮੈਂ ਤਾਂ ਗਾਉਣ ਸਿੱਖਦਾ ਹਜੇ। ਵੈਸੇ ਤਾਂ ਜਿਵੇਂ ਕਹਿੰਦੇ ਹੁੰਦੇ ਆ ਸਾਰੀ ਉਮਰ ਹੀ ਨਹੀਂ ਸਿੱਖਦਾ ਬੰਦਾ, ਪਰ ਹਜੇ ਜੇ ਮੈਂ ਤੁਹਾਨੂੰ ਕਹਿੰਦਾ ਵੀ ਮੈਂ ਕੋਈ ਬਾਹਲਾ ਵੱਡਾ ਕਲਾਕਾਰ ਨਹੀਂ, ਮੈਂ ਤਾਂ ਡੰਗ ਜਿਹਾ ਲਾਉਣਾ, ਤੁਹਾਡਾ ਮਨੋਰੰਜਨ ਕਰ ਦਿੰਦਾ, ਹੈ ਨਾ। ਸੋ ਬਹੁਤ ਬਹੁਤ ਧੰਨਵਾਦ ਬਾਈ, ਫੇਰ ਹਾਜ਼ਰ ਹੋਵਾਂਗੇ, ਰੱਬ ਰਾਖਾ, ਸਤਿ ਸ਼੍ਰੀ ਅਕਾਲ।